Punjab Band ਜੀ ਸਾਨੂੰ ਪਹਿਲਾਂ ਤਾਂ ਤੇਰ੍ਹਾਂ ਮਹੀਨੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਨੇ, ਤੇਰ੍ਹਾਂ ਮਹੀਨੇ ਬੈਠੇ ਦਿੱਲੀ ਦੀਆਂ ਬਰੂਹਾਂ 'ਤੇ ਚਾਰੇ ਪਾਸੇ। ਉਹ ਤੋਂ ਬਾਅਦ ਉਹਦੇ ਵਿੱਚ ਵੀ ਇਹਨਾਂ ਨੇ ਕਈ ਉਹ ਐਮ ਐਸ ਪੀ ਦੀ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਮਾਫ ਕਰਾਂਗੇ ਅਤੇ ਐਮ ਐਸ ਪੀ ਲਾਗੂ ਕਰਾਂਗੇ, ਉਹ ਪਰ ਕਰੀ ਨਹੀਂ। ਉਹਦੇ ਉਹਦੇ ਕ ਸੰਬੰਧ ਦੇ ਵਿੱਚ ਹੁਣ ਜਥੇਬੰਦੀਆਂ ਬੈਠੀਆਂ ਸੀ ਜਾ ਕੇ ਦਿੱ ਇਹਦੇ ਮੋਰਚ ਆਪਣੇ ਬਾਰਡਰਾਂ ਦੇ ਉੱਤੇ, ਅਤੇ ਡੱਲੇਵਾਲ ਸਾਹਿਬ ਨੇ ਉੱਥੇ ਜਾ ਕੇ ਮਰਨ ਵਰਤ ਦਾ ਐਲਾਨ ਕਰਤਾ। ਅੱਜ ਚੌਂਤੀ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਕਿਸੇ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ, ਨਾ ਮੋਦੀ ਦੇ, ਨਾ ਕਿਸੇ ਹੋਰ ਦੇ, ਕਿਸੇ ਨਾ। ਸਗੋਂ ਕਿਸਾਨਾਂ 'ਤੇ ਡੰਡਾ ਬਥੇਰਾ ਫੇਰ ਲਿਆ ਇਹਨਾਂ ਨੇ, ਬੁਛਾੜਾਂ ਪਾਣੀ ਦੀਆਂ ਮਾਰ ਲਈਆਂ, ਰਬੜ ਦੀਆਂ ਗੋਲੀਆਂ ਮਾਰ ਲਈਆਂ, ਕਈ ਕਿਸਾਨ ਸ਼ਹੀਦ ਵੀ ਕਰਤੇ ਇਹਨਾਂ ਨੇ ਇਹ ਇਹ ਮੋਰਚੇ ਦੇ ਵਿੱਚ। ਅਤੇ ਡੱਲੇਵਾਲ ਸਾਹਿਬ ਨੇ ਜਾਣੀ ਆਪਣਾ ਦਿਲ ਨਹੀਂ ਛੱਡਿਆ, ਪਰ ਸਰੀਰ ਬੇਸ਼ੱਕ ਕਮਜ਼ੋਰ ਹੋ ਗਿਆ, ਸਰੀਰ ਦੇ ਵਿੱਚ ਇੱਕ ਪਾਣੀ ਦੇ ਘੁੱਟ ਵੀ ਨਹੀਂ ਅੰਦਰ ਲੰਘਾਈ, ਕਿ ਬੁੱਲ੍ਹ ਗਿੱਲੇ ਕਰਦੇ ਵੱਖਰੀ ਗੱਲ ਹੈ, ਪਰ ਖਾਧਾ ਪੀਤਾ ਕੁਛ ਨਹੀਂ ਉਸ ਦਿਨ ਤੋਂ। ਜਾਣੀ ਸਿੱਧੀ ਉਹਨਾਂ ਨੇ ਮੌਤ ਨਾਲ ਟੱਕਰ ਲਾਈ ਹੋਈ ਹੈ ਡੱਲੇਵਾਲ ਸਾਹਿਬ ਨੇ। ਪਰ ਕਿਸੇ ਦੇ ਕੰਨ 'ਤੇ ਜੋ ਮੋਦੀ ਕਿਤੇ ਬਾਹਰ ਦੁਬਈਆਂ ਡੁਬਈਆਂ ਵੱਲ ਸੈਰ ਕਰਨ ਚੜ੍ਹ ਗਿਆ। ਇਹਦੇ ਕਰਕੇ ਵੀ ਅਸੀਂ ਮੋਦੀ ਦਾ ਵੀ ਕਿ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ, ਜਿਹੜਾ ਇੰਨਾ ਨਿਰਦਈ ਬੰਦਾ ਬੁੱਚੜ ਨਿਕਲਿਆ ਪ੍ਰਧਾਨ ਮੰਤਰੀ ਦੇਸ਼ ਦਾ। ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਇੰਨੀ ਕਿਸਾਨਾਂ ਨਾਲ ਧੱਕਾਸ਼ਾਹੀ ਨਹੀਂ ਕੀਤੀ ਜਿੰਨੀ ਇਹ ਮੋਦੀ ਔਰ ਅਮਿਤ ਸ਼ਾਹ ਉਹਨਾਂ ਨੇ ਕੀਤੀ ਹੈ। ਇਹਦੇ ਵਿਰੋਧ ਦੇ ਵਿੱਚ ਫਿਰ ਅਸੀਂ ਹੁਣ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਰੋਡ ਬੰਦ ਕਰੋ ਅਤੇ ਕੋਈ ਦੁਕਾਨ ਕੋਈ ਚੀਜ਼ ਨਹੀਂ ਚੱਲਣ ਦੇਣੀ, ਦੁਕਾਨਾਂ ਖੁੱਲ੍ਹਣ ਨਹੀਂ ਦੇਣੀਆਂ, ਮੁਕੰਮਲ ਪੰਜਾਬ ਬੰਦ ਕਰਨਾ। ਪਰ ਇਹਦਾ ਹੁੰਗਾਰਾ ਸਾਨੂੰ ਬਹੁਤ ਵਧੀਆ ਮਿਲਿਆ। ਅਸੀਂ ਨੇੜੇ ਨੇੜੇ ਸ਼ਹਿਰਾਂ ਤੱਕ ਘੁੰਮ ਕੇ ਵੀ ਆਈ ਹੈ ਟੀਮ ਸਾਡੀ, ਪਰ ਸਾਰੇ ਮੁਕੰਮਲ ਬੰਦ ਨੇ। ਸਾਡਾ ਆੜ੍ਹਤੀ ਵੀਰ ਵੀ ਸਹਿਯੋਗ ਦਿੰਦੇ ਨੇ, ਮਜ਼ਦੂਰ ਵੀਰ, ਪਿੰਡ ਭਾਈਚਾਰਾ ਸਾਰਾ, ਮਜ਼ਦੂਰ ਪੇਂਡੂ ਸਾਰੇ ਵੀਰ ਸਾਡਾ, ਟੀਚਰਾਂ ਤੋਂ ਲੈ ਕੇ ਮਾਸਟਰ ਔਰ ਡਾਕਟਰ ਸਾਰੇ ਸਹਿਯੋਗ ਦੇ ਰਹੇ ਨੇ ਇਹ ਮੋਰਚੇ ਦੇ ਵਿੱਚ। ਅੱਜ ਦੇ ਧਰਨੇ ਦੇ ਵਿੱਚ ਬਹੁਤ ਸ਼ਮੂਲੀਅਤ ਕੀਤੀ ਹੈ ਇਹਨਾਂ ਨੇ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸੈਂਟਰ ਸਰਕਾਰ ਦਾ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਉਂਦੇ, ਫਿੱਟ ਲਾਹਨਤਾਂ ਇਹਨਾਂ ਦੇ ਸਰਕਾਰਾਂ ਦੇ ਦੋਹਾਂ ਦੇ, ਪੰਜਾਬ ਦੇ ਔਰ ਹਰਿਆਣੇ ਦੇ ਔਰ ਸੈਂਟਰ ਸਰਕਾਰ ਦੇ, ਜਿਨ੍ਹਾਂ ਨੇ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ ਕਿਸਾਨਾਂ ਦੀ। ਕਿਸੇ ਨੂੰ ਬੰਨ ਬੰਨੇ 'ਤੇ ਬੈਠਾ ਦਿਖ ਨਹੀਂ ਰਿਹਾ ਵੀ ਡੱਲੇਵਾਲ ਸਾਹਿਬ ਮਰਨ ਕਿਨਾਰੇ ਚਲੇ ਗਿਆ, ਦਿਨਾਂ ਦਾ ਹੀ ਪ੍ਰਾਹੁਣਾ ਹੈ, ਕੋਈ ਦੋ ਚਾਰ ਦਿਨ ਕੱਟ ਲੂ ਵੱਧ ਤੋਂ ਵੱਧ, ਕਿੰਨਾ ਕੁ ਚਿਰ ਬੰਦਾ ਬਿਨਾਂ ਖੁਰਾਕ ਤੋਂ ਰਹਿ ਸਕਦਾ। ਇਸ ਲਈ ਅਸੀਂ ਨਿੰਦਾ ਕਰਦੇ ਹਾਂ ਸਖਤ ਸਖਤ ਸ਼ਬਦਾਂ ਦੇ ਵਿੱਚ ਵੀ ਗੁੰਡੀ ਸਰਕਾਰ ਨਿਕਲੀ ਹੈ ਸੈਂਟਰ ਦੀ, ਮੋਦੀ ਆ ਰਹੇ, ਅਮਿਤ ਸ਼ਾਹ ਪਹਿਲਾਂ ਵੀ ਗੁੰਡਪਣਾ ਹੀ ਕਰਦੇ ਰਹੇ ਨੇ, ਇਹ ਗੁੰਡੇ ਹੀ ਰਹੇ ਨੇ। ਗੁਜਰਾਤ 'ਚ ਦੰਗੇ ਇਹਨਾਂ ਨੇ ਕਰਾਏ, ਹੋਰ ਬਹੁਤ ਕੁਛ ਕਰਾਇਆ। ਦਿੱਲੀ 'ਚ ਇਹ ਭਾਈਵਾਲ ਨੇ, ਜਦੋਂ ਚੁਰਾਸੀ ਦਾ ਅਟੈਕ ਹੈ ਉਦੋਂ ਤੇ ਵੀ ਇਹ ਭਾਈਵਾਲ ਨੇ, ਦਰਬਾਰ ਸਾਹਿਬ 'ਤੇ ਕਰਾਉਣ 'ਚ ਵੀ ਇਹਨਾਂ ਦੇ ਭਾਗੀਦਾਰ ਨੇ ਇਹ ਬੰਦੇ। ਪਰ ਅਸੀਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਅੱਗੇ ਤੋਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਜੇ ਕੋਈ ਇਹੋ ਜਿਹੇ ਗੁੰਡਿਆਂ ਤੋਂ ਤੁਸੀਂ ਦੂਰ ਰਹੋ, ਵੋਟਾਂ ਨਾ ਪਾਓ। ਵੋਟਾਂ ਪਾ ਕੇ ਹੀ ਆਪਾਂ ਇਹਨਾਂ ਨੂੰ ਤੀਜੀ ਵਾਰੀ ਬਣਾਤਾ, ਤੀਜੀ ਵਾਰੀ ਆਹ ਛਿੱਤਰ ਖਾ ਰਹੇ ਨੇ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ। ਅਸੀਂ ਤਾਂ ਇਹਨਾਂ ਨੂੰ ਪਾਈਆਂ ਨਹੀਂ ਵੋਟਾਂ, ਪਰ ਜਿਨ੍ਹਾਂ ਨੇ ਪਾਈਆਂ ਨੇ ਉਹ ਹੁਣ ਛਿੱਤਰ ਖਾ ਰਹੇ ਨੇ ਇਹਨਾਂ ਤੋਂ।
ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਕਹਿੰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਸਹਿਯੋਗ ਦਿੱਤਾ। ਔਰ ਦੂਜੀ ਗੱਲ ਇਹ ਆ ਵੀ ਇਹਨਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਵਾਹਿਗੁਰੂ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਮੋਰਚਾ ਫਤਿਹ ਹੋ ਕੇ ਉੱਠਣ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬ ਬੰਦ ਨੂੰ ਕਿੰਨਾ ਸਮਰਥਨ ਮਿਲਿਆ ਜੀ?
ਬਹੁਤ ਸਮਰਥਨ ਮਿਲਿਆ, ਸਾਰਾ ਪੰਜਾਬ ਬਿਲਕੁਲ ਬੰਦ ਹੈ। ਕੋਈ ਵੀ ਹਰੇਕ ਬੰਦੇ ਨੇ ਸਹਿਯੋਗ, ਮਜ਼ਦੂਰ ਨੇ, ਕਿਸਾਨ ਨੇ, ਦੁਕਾਨਦਾਰਾਂ ਨੇ, ਪੈਟਰੋਲ ਪੰਪਾਂ ਵਾਲਿਆਂ ਨੇ, ਵਪਾਰੀਆਂ ਨੇ, ਆੜ੍ਹਤੀਆਂ ਨੇ, ਸਭ ਨੇ ਇਹ 'ਚ ਸਾਥ ਦਿੱਤਾ, ਕਿਉਂਕਿ ਇੱਕ ਸਾਂਝਾ ਮਸਲਾ। ਜਿਹੜੀ ਐਮ ਐਸ ਪੀ ਲਾਗੂ ਕਰਨ ਲਈ ਕਿਸਾਨਾਂ ਨੇ ਮੋਰਚਾ ਲਾਇਆ ਬਾਰਡਰਾਂ ਦੇ ਉੱਤੇ, ਉਹ ਸਾਰੇ ਕਿਸਾਨਾਂ ਦਾ ਵੀ ਮਸਲਾ, ਉਹ ਆੜ੍ਹਤੀਆਂ ਦਾ ਵੀ ਮਸਲਾ, ਦੁਕਾਨਦਾਰਾਂ ਦਾ ਵੀ। ਜੇ ਕਿਸਾਨ ਕਮਜ਼ੋਰਾ ਹੋ ਗਿਆ ਤਾਂ ਇਹਦੇ ਨਾਲ ਦੁਕਾਨਦਾਰੀ ਵੀ ਬਰਬਾਦ ਹੁੰਦੀ ਆ, ਆੜ੍ਹਤ ਵੀ ਬਰਬਾਦ ਹੁੰਦੀ ਆ, ਇੰਡਸਟਰੀ ਵੀ ਬਰਬਾਦ ਹੁੰਦੀ। ਇਸ ਲਈ ਇਹਦੇ ਵਿੱਚ ਇਹਨਾਂ ਸਾਰਿਆਂ ਨੇ ਸਹਿਯੋਗ ਕਰਿਆ। ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਕਿਸਾਨਾਂ ਨੂੰ ਜਿਹੜੀ ਜ- ਫਸਲ ਹੈ ਇਹਨਾਂ ਦੀ ਵੱਡੇ ਘਰਾਣਿਆਂ ਨੂੰ ਲੁਟਾਉਣਾ ਚਾਹੁੰਦੀ ਹੈ। ਜਦੋਂ ਕਿ ਕਣਕ ਬਾਈ ਸੌ, ਸਾਢੇ ਬਾਈ ਸੌ ਖਰੀਦੀ ਜਾਂਦੀ ਹੈ, ਜਦੋਂ ਆਟਾ ਬਣ ਕੇ ਜਾਂਦਾ ਉਹਦਾ ਅਡਾਨੀ ਰਾਹੀਂ ਤਾਂ ਅੱਸੀ ਰੁਪਏ ਕਿੱਲੋ ਮਿਲਦਾ, ਨੱਬੇ ਰੁਪਏ ਕਿੱਲੋ ਉਹ, ਅਤੇ ਉਹਨਾਂ ਨੂੰ ਫਾਇਦਾ ਪਹੁੰਚਾ ਕੇ ਉਹਨਾਂ ਤੋਂ ਫੰਡ ਲੈ ਕੇ ਹਿੰਦੁਸਤਾਨ 'ਤੇ ਰਾਜ ਕਰ ਰਹੇ ਨੇ ਅਤੇ ਲੋਕਾਂ ਨੂੰ ਜਬਰੀ ਦਬਾਅ ਥੱਲੇ ਰੱਖ ਕੇ ਗੁਲਾਮੀ ਦਾ ਮ- ਅਹਿਸਾਸ ਕਰਾ ਰਹੇ ਨੇ। ਇਸ ਲਈ ਕਿਸਾਨਾਂ ਨੇ ਜਿਹੜਾ ਮੋਰਚਾ ਲਾਇਆ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਅਤੇ ਸਰਕਾਰ ਨੂੰ ਇੱਕ ਵੀ ਲਫ਼ਜ਼ ਨਹੀਂ ਕਹਿਣ ਦਿੱਤਾ। ਡੱਲੇਵਾਲ ਸਾਹਿਬ ਨੇ ਆਪਣੀ ਸ਼ਹਾਦਤ ਦੇਣ ਦਾ ਜਿਹੜਾ ਮਰਨ ਵਰਤ ਰੱਖਿਆ, ਉਹਨਾਂ ਨੇ ਆਪਣੀ ਸ਼ਹਾਦਤ ਨੂੰ ਦੇਖ ਕੇ ਰੱਖਿਆ, ਮੱਥ ਕੇ ਰੱਖਿਆ ਵੀ ਮੈਂ ਸ਼ਹਾਦਤ ਦੇ ਕੇ ਕਿਸਾਨਾਂ ਦੀ ਜਿਹੜੀ ਲੁੱਟ ਖਸੁੱਟ ਹੈ ਪੰਜਾਬ ਦੀ, ਉਹਨੂੰ ਬਚਾ ਸਕਾਂ।
ਤੁਹਾਨੂੰ ਕੀ ਲੱਗਦਾ ਵੀ ਅਗਲੀ ਰਣਨੀਤੀ ਕੀ ਹੋਊਗੀ ਜੇਕਰ ਸਰਕਾਰ ਮੰਗਾਂ ਨਾ ਮੰਨੀਆਂ?
ਅਗਲੀ ਰਣਨੀਤੀ ਇਹ ਜਿਹੜਾ ਪੰਜਾਬ ਹੈ ਹਿੰਦੁਸਤਾਨ ਦੀਆਂ ਮੂਵਮੈਂਟਾਂ ਦਾ ਹਮੇਸ਼ਾ ਮੋਹਰੀ ਰਿਹਾ। ਜਦੋਂ ਅੰਗਰੇਜ਼ਾਂ ਨੇ ਇੱਥੇ ਮੁਸਲਮਾਨ ਰਾਜ ਕਰਨ ਲਈ ਆਏ, ਹਿੰਦੁਸਤਾਨ 'ਤੇ ਕਬਜ਼ਾ ਕਰਿਆ, ਤਾਂ ਦਸੇ ਪਾਤਸ਼ਾਹੀਆਂ ਦੇ ਸਰੂਪਾਂ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਖਿਲਾਫ ਜਿਹਾਦ ਛੇੜਿਆ ਅਤੇ ਉਹਨਾਂ ਨੂੰ ਮੁਸਲਮਾਨ ਰਜਵਾੜਿਆਂ ਨੂੰ ਇੱਥੋਂ ਭਜਾਇਆ। ਬਾਅਦ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਇੱਥੇ ਆ ਕੇ ਰਾਜ ਸਥਾਪਿਤ ਕਰਿਆ ਇੰਡੀਆ ਦੇ ਵਿੱਚ, ਤਾਂ ਉਹਨਾਂ ਨੂੰ ਕੱਢਣ ਦੇ ਵਿੱਚ ਵੀ ਪੰਜਾਬੀਆਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਔਰ ਸੰਘਰਸ਼ ਲੜ ਕੇ ਲੜਿਆ ਸੀਗਾ। ਅਤੇ ਹੁਣ ਵੀ ਜਿਹੜੀ ਇਕੋਨਮੀ ਨੂੰ ਲੋਟ ਕਰਨ ਲਈ ਪੰਜਾਬ ਦੇ ਲੋਕ ਨੇ ਜਿਹੜੇ ਉਹ ਮੋਢੀ ਬਣ ਰਹੇ ਨੇ, ਖਾਸ ਕਰ ਸਿੱਖ ਸਮਾਜ, ਕਿਉਂਕਿ ਪਹਿਲਾਂ ਵੀ ਸਿੱਖ ਸਮਾਜ ਨੇ ਇਹੀ ਰਹਿਨਮਾਈ ਕਰੀ ਹੈ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਤੋਂ ਗੁਰੂ ਨਾਨਕ ਦੇਵ ਜੀ ਤੋਂ ਲੋਕਾਂ ਨੂੰ ਲਾਮਬੰਦ ਕੀਤਾ। ਅੱਜ ਵੀ ਜਿਹੜੀ ਕਿਸਾਨੀ ਦੇ ਮਸਲਿਆਂ 'ਤੇ ਲਾਮਬੰਦੀ ਆ ਇੰਡੀਆ ਦੀ, ਭਾਰਤ ਦੀ, ਤਾਂ ਪੰਜਾਬ ਦੀ ਕਿਸਾਨੀ ਹੀ ਕਰ ਰਹੀ ਹੈ।
ਤੁਸੀਂ ਸਾਡੇ ਕਿਸਾਨ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ,
ਸਾਡੇ ਕਿਸਾਨ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕਿਸਾਨਾਂ ਦਾ ਸੁਨੇਹਾ ਵੀ ਇਹ ਜਿਹੜੀ ਮੂਵਮੈਂਟ ਆ ਬਹੁਤ ਲੰਬੀ ਆ।
ਹਾਂਜੀ।
ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਹ ਸਾਨੂੰ ਐਮ ਐਸ ਪੀ ਨਾ ਲਾਗੂ ਕਰਕੇ, ਜਿਵੇਂ ਫਸਲ ਜੀਰੀ ਆ ਸਾਡੀ, ਕਣਕ ਹੈ, ਇਹਨੂੰ ਵਪਾਰੀ ਖੁੱਲ੍ਹੀ ਮਾਰਕੀਟ 'ਚ ਖਰੀਦਣਗੇ, ਫਿਰ ਆਪਣੇ ਭਾਅ ਨਾਲ ਖਰੀਦਿਆ ਕਰਨਗੇ। ਉਹਦੇ ਕਾਰਨ ਅਸੀਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਕਿਸਾਨੀ ਸਮਾਜ ਨੂੰ ਅਤੇ ਜਿਹੜਾ ਦੱਸਿਆ ਤੁਹਾਨੂੰ ਵੀ ਵਪਾਰੀ ਨੂੰ, ਸਾਰਿਆਂ ਨੂੰ ਇਹਦੀ ਬਚਤ ਹੈ ਇਹਦੇ ਵਿੱਚ, ਜੇ ਕਿਸਾਨ ਬਚਦਾ।
ਜੇ ਕਿਸਾਨ ਨਹੀਂ ਬਚਦਾ ਤਾਂ ਸਾਰਾ ਕੁਛ ਹੀ ਬਰਬਾਦ ਹੋ ਜਾਊਗਾ, ਦੇਸ਼ ਦਾ ਹੀ ਬਰਬਾਦ ਹੋ ਜੂ, ਇਕੱਲੇ ਪੰਜਾਬ ਦਾ ਨਹੀਂ ਹੋਣਾ। ਕਿਉਂਕਿ ਦੇਖੋ, ਗੰਢਾ ਮਹਾਰਾਸ਼ਟਰ ਦੇ ਵਿੱਚ ਉਹ ਲੋਕ ਇੰਨੇ ਜਾਗਰੂਕ ਨਹੀਂ ਹੈਗੇ, ਕਿਉਂਕਿ ਉਹ ਕਮਾਂਡ ਨਹੀਂ ਕਰਦੇ ਕਿਸੇ ਵੀ ਮੂਵਮੈਂਟ ਦੀ। ਪੰਜਾਬੀ ਕਮਾਂਡ ਕਰਦੇ ਨੇ, ਸਰਦਾਰ ਕਮਾਂਡ ਕਰਦੇ ਨੇ। ਉਹਨਾਂ ਦਾ ਗੱਠਾ ਜਿਹੜਾ ਉਹ ਚਾਰ ਰੁਪਈਏ ਕਿੱਲੋ ਵਿਕਦਾ ਜਦੋਂ ਮਾਰਕੀਟ 'ਚ ਆਉਂਦਾ, ਬਾਅਦ ਦੇ ਵਿੱਚ ਅੱਸੀ ਰੁਪਏ ਕਿੱਲੋ ਹੋ ਜਾਂਦਾ ਉਹ, ਸੱਠ ਰੁਪਈਏ ਕਿੱਲੋ, ਪੰਜਾਹ ਰੁਪਈਏ ਕਿੱਲੋ ਮਾਰਕੀਟ 'ਚ ਵਿਕਦਾ। ਉਹ 'ਤੇ ਖਰਚਾ ਕਿੰਨਾ ਆਉਂਦਾ? ਪੰਜ ਰੁਪਈਏ ਕਿੱਲੋ ਲਾ ਲਓ, ਆ ਜਾਂਦਾ ਦਸ ਰੁਪਈਏ ਪੈ ਜਾਂਦਾ, ਔਰ ਵਿਕਦਾ ਸਾਨੂੰ ਪੰਜਾਹ ਰੁਪਈਏ ਮਿਲਦਾ ਫਿਰ ਬਾਅਦ ਦੇ ਵਿੱਚ। ਇਸ ਤਰ੍ਹਾਂ ਜਿਵੇਂ ਆਲੂ ਹੈ, ਆਲੂ ਮਾਰਕੀਟ ਦੇ ਵਿੱਚ ਹੁਣ ਜੱਟ ਦਾ ਵਿਕਣਾ ਤਾਂ ਪੰਜ ਰੁਪਈਏ ਕਿੱਲੋ, ਛੇ ਰੁਪਈਏ ਕਿੱਲੋ, ਅਤੇ ਬਾਅਦ ਦੇ ਵਿੱਚ ਵੀਹ ਰੁਪਏ ਕਿੱਲੋ ਵਪਾਰੀ ਨੇ ਖਰੀਦ ਲੈਣਾ ਸਾਰੇ। ਇਸ ਲਈ ਜੱਟ ਜਿਹੜਾ ਕਿਸਾਨ ਆ, ਉਹ ਐਮ ਐਸ ਪੀ ਲਾਗੂ ਕਰਾਉਣੀ ਚਾਹੁੰਦਾ ਵੀ ਜਿਹੜਾ ਸਰਕਾਰ ਇਹਨਾਂ ਦੇ ਜਿਹੜਾ ਵੀ ਫਸਲ ਖਰੀਦੇ ਕਿਸਾਨ ਦੀ, ਚਾਹੇ ਕੋਈ ਵੀ ਫਸਲ ਹੈ, ਉਹਨੂੰ ਐਮ ਐਸ ਪੀ ਦੇ ਆਧਾਰ 'ਤੇ ਖਰੀਦਿਆ ਜਾਵੇ, ਚਾਹੇ ਸਰਕਾਰ ਖਰੀਦੇ ਚਾਹੇ ਪ੍ਰਾਈਵੇਟ ਖਰੀਦੇ। ਜੇ ਪ੍ਰਾਈਵੇਟ ਨਹੀਂ ਖਰੀਦਦਾ ਤਾਂ ਸਰਕਾਰ ਖਰੀਦੇ। ਪ੍ਰਾਈਵੇਟ ਨੂੰ ਤਾਂ ਲੈਣ ਦੀ ਲੋੜ ਹੀ ਪੈਣੀ ਹੈ, ਪ੍ਰਾਈਵੇਟ ਨੂੰ ਫਿਰ ਸਰਕਾਰ ਦੇ ਦੇਵੇ ਮੁੱਲ 'ਤੇ ਆਪਣਾ ਕਮਿਸ਼ਨ ਲੈ ਕੇ, ਨਾਲੇ ਸਰਕਾਰ ਦਾ ਫਾਇਦਾ, ਨਾਲੇ ਕਿਸਾਨੀ ਦਾ ਫਾਇਦਾ। ਸਰਕਾਰ ਪਰ ਕਿਸਾਨੀ ਦਾ ਫਾਇਦਾ ਨਹੀਂ ਕਰਨਾ ਕਰਨਾ ਚਾਹੁੰਦੀ, ਵੱਡੇ ਵਪਾਰੀਆਂ ਦਾ ਫਾਇਦਾ ਕਰਨਾ ਚਾਹੁੰਦੀ।
ਬਹੁਤ ਬਹੁਤ ਧੰਨਵਾਦ ਜੀ, thank you.